ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ, ਜਿਸ ਦਾ ਨਾਮ ਹੈ ਸਟੱਡੀ ਟਰੈਕ ਸਲਾਹਕਾਰ। ਅੱਜ ਅਸੀਂ ਇਸ ਵੀਡੀਓ ਵਿੱਚ ਜਾਣਕਾਰੀ ਹਾਸਲ ਕਰਾਂਗੇ ਕਿ ਕਿਹੜੀਆਂ ਆਮ ਲੋੜਾਂ ਨੇ canada pr ਲਈ। express entry: ਉਮਰ 18 ਤੋਂ 35 ਸਾਲ ਵਧੇਰੇ ਅੰਕਾਂ ਲਈ ਆਦਰਸ਼ ਹੈ। ਸਿੱਖਿਆ ਘੱਟੋ-ਘੱਟ ਸੈਕੰਡਰੀ, ਪਰ ਪੋਸਟ ਸੈਕੰਡਰੀ ਨੂੰ ਤਰਜੀਹ ਦਿੱਤੀ ਜਾਂਦੀ ਹੈ। ਭਾਸ਼ਾ ਮੁਹਾਰਤ: ਆਈਲਟਸ, ਸੈਲਪਿਪ ਅੰਗਰੇਜ਼ੀ, TEF French, ਜ਼ਿਆਦਾਤਰ ਪ੍ਰੋਗਰਾਮਾਂ ਲਈ CLB 7 ਜਾਂ ਵੱਧ। ਕੰਮ ਦਾ ਤਜਰਬਾ: 10 ਸਾਲ ਵਿੱਚ ਘੱਟੋ-ਘੱਟ ਇੱਕ ਸਾਲ ਫੁੱਲ ਟਾਈਮ ਹੁਨਰਮੰਦ ਕੰਮ। ਫੰਡਾਂ ਦਾ ਸਬੂਤ: ਜਦੋਂ ਤੱਕ CEC ਅਧੀਨ ਅਰਜ਼ੀ ਨਾ ਦਿੱਤੀ ਹੋਵੇ ਜਾਂ ਕਿਸੇ ਵੈਧ ਨੌਕਰੀ ਦੀ ਪੇਸ਼ਕਸ਼ ਦੇ ਨਾਲ ਨਾ ਹੋਵੇ। ਵਿਦੇਸ਼ੀ ਸਿੱਖਿਆ ਲਈ ਵਿੱਦਿਅਕ ਪ੍ਰਮਾਣ ਪੱਤਰ ਮੁਲਾਂਕਣ ECA, police clearance ਅਤੇ ਮੈਡੀਕਲ ਪ੍ਰੀਖਿਆ। ਵਿਆਪਕ ਰੈਂਕਿੰਗ ਸਿਸਟਮ CRS score draw ਵਿੱਚ ਚੁਣਿਆ ਜਾਵੇਗਾ। Canadian experience class CEC: Canada ਵਿੱਚ ਘੱਟੋ-ਘੱਟ ਇੱਕ ਸਾਲ ਦਾ ਹੁਨਰਮੰਦ ਕੰਮ ਦਾ ਤਜਰਬਾ ਪਿਛਲੇ 3 ਸਾਲਾਂ ਦੇ ਅੰਦਰ, ਵੈਧ ਭਾਸ਼ਾ ਟੈਸਟ ਦੇ ਨਤੀਜੇ, ਕੰਮ ਕਰਦੇ ਸਮੇਂ ਕਾਨੂੰਨੀ ਅਸਥਾਈ ਨਿਵਾਸੀ ਸਥਿਤੀ ਜਿਵੇਂ ਕਿ ਵਰਕ ਪਰਮਿਟ। ਜੇਕਰ ਪਹਿਲਾਂ ਹੀ ਕੈਨੇਡਾ ਵਿੱਚ ਹੋ ਤਾਂ ਫੰਡਾਂ ਦੇ ਸਬੂਤ ਦੀ ਲੋੜ ਨਹੀਂ ਹੈ। ਸੂਬਾਈ ਨਾਮਜ਼ਦ ਪ੍ਰੋਗਰਾਮ PNP: ਕਿਸੇ ਕੈਨੇਡੀਅਨ ਸੂਬੇ ਜਾਂ ਖੇਤਰ ਦੁਆਰਾ ਨਾਮਜ਼ਦ ਕੀਤਾ ਜਾਣਾ ਚਾਹੀਦਾ ਹੈ। ਉਸ ਸੂਬੇ ਵਿੱਚ ਰਹਿਣ ਦਾ ਇਰਾਦਾ ਸੂਬੇ ਅਨੁਸਾਰ ਵੱਖ-ਵੱਖ ਹੁੰਦਾ ਹੈ। ਕੁਝ ਨੂੰ ਨੌਕਰੀਆਂ ਦੀ ਪੇਸ਼ਕਸ਼ਾਂ ਦੀ ਲੋੜ ਹੁੰਦੀ ਹੈ, ਦੂਸਰੇ ਮੰਗ ਵਾਲੇ ਕਿੱਤਿਆਂ 'ਤੇ ਕੇਂਦਰਤ ਕਰਦੇ ਹਨ। ਭਾਸ਼ਾ ਟੈਸਟ, ਸਿੱਖਿਆ ਅਤੇ ਕੰਮ ਦਾ ਤਜਰਬਾ ਲੋੜੀਂਦਾ ਹੈ। express entry ਜਾਂ ਗੈਰ express entry ਸਟਰੀਮ ਰਾਹੀਂ ਅਰਜ਼ੀ ਦੇ ਸਕਦੇ ਹਨ। ਪਰਿਵਾਰਕ ਸਪਾਂਸਰਸ਼ਿਪ: ਸਪਾਂਸਰ ਇੱਕ ਕੈਨੇਡੀਅਨ ਨਾਗਰਿਕ ਜਾਂ ਪੀਆਰ ਹੋਣਾ ਚਾਹੀਦਾ ਹੈ। ਰਿਸ਼ਤੇ ਨੂੰ ਸਾਬਤ ਕਰਨਾ ਚਾਹੀਦਾ ਹੈ: ਪਤੀ, ਪਤਨੀ, ਸਾਥੀ, ਬੱਚਾ, ਮਾਤਾ-ਪਿਤਾ ਆਦਿ। ਸਪਾਂਸਰ ਨੂੰ ਆਮਦਨੀ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਹਨ, ਖਾਸ ਕਰਕੇ ਮਾਪਿਆਂ, ਦਾਦਾ-ਦਾਦੀ ਲਈ। ਸਪਾਂਸਰ ਕੀਤੇ ਵਿਅਕਤੀ ਨੂੰ ਡਾਕਟਰੀ ਅਤੇ ਪਿਛੋਕੜ ਜਾਂਚਾਂ ਪਾਸ ਕਰਨੀਆਂ ਚਾਹੀਦੀਆਂ ਹਨ। ਕਾਰੋਬਾਰੀ ਇਮੀਗ੍ਰੇਸ਼ਨ, ਸਵੈ-ਰੋਜ਼ਗਾਰ ਤੇ ਸਟਾਰਟਅੱਪ ਵੀਜ਼ਾ। ਕਾਰੋਬਾਰੀ ਯੋਜਨਾ ਜਾਂ ਨਿਵੇਸ਼ ਦੀ ਲੋੜ, ਨੈੱਟ ਵਰਥ ਦਾ ਸਬੂਤ, ਕਾਰੋਬਾਰੀ ਤਜਰਬਾ ਜਾਂ ਸੰਬੰਧਿਤ ਯੋਗਤਾਵਾਂ, ਕਿਸੇ ਮਨੋਨੀਤ ਸੰਗਠਨ ਤੋਂ ਸਹਾਇਤਾ, ਸਟਾਰਟਅੱਪ ਵੀਜ਼ਾ। ਆਪਣੀ express entry ਪ੍ਰੋਫਾਈਲ ਬਣਾਉਣ ਲਈ ਸਾਡੇ ਨਾਲ ਸੰਪਰਕ ਕਰੋ ਤਾਂ ਜੋ ਤੁਹਾਡੀ ਫਾਈਲ ਅਗਲੇ ਡਰਾਅ ਵਿੱਚ ਚੁਣੀ ਜਾ ਸਕੇ। ਹੋਰ ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਸੰਪਰਕ ਕਰੋ। ਨਵੀਆਂ ਜਾਣਕਾਰੀਆਂ ਹਾਸਲ ਕਰਨ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।